ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਇੱਕ ਕਿਰਿਆ ਜਿਹੜੀ ਬਹੁਤ ਅਹਿਮ ਮੰਨੀ ਜਾਂਦੀ ਹੈ, ਸੁਪਤ ਵਜਰਾਸਨ, ਕਰਨ ਦੇ ਵਿੱਚ ਥੋੜ੍ਹੀ ਔਖੀ ਹੈ ਔਰ ਉਹਦੇ ਲਾਭ ਕਿੰਨੇ ਕੁ ਗਿਣਾ ਦਈਏ ਤੁਹਾਨੂੰ। ਸਾਡੇ ਇਸ ਸਿਸਟਮ ਨੂੰ ਅਸੀਂ ਅੱਗੇ ਨੂੰ ਝੁੱਕ ਕੇ ਬੜੀ ਵਾਰ ਸਾਰੇ ਦਿਨ ਦੇ ਵਿੱਚ ਇਸ ਤੇ ਪ੍ਰੈਸ਼ਰ ਪਾਉਣੇ ਆ। ਪਿੱਛੇ ਨੂੰ ਝੁੱਕ ਕੇ ਅਸੀਂ ਸ਼ਾਇਦ ਇਹਨੂੰ ਕਦੇ ਵੀ ਨਹੀਂ ਚੈੱਕ ਕੀਤਾ। ਇਸ ਨੂੰ ਜੇ ਪਿੱਛੇ ਝੁੱਕ ਕੇ ਵੀ ਚੈੱਕ ਕਰਦੇ ਰਹੋਗੇ ਤਾਂ ਇਹਦੀਆਂ ਅਨੇਕਾਂ ਸਮੱਸਿਆਵਾਂ ਆਪਣੇ ਆਪ ਹੱਲ ਹੋ ਜਾਣਗੀਆਂ। ਜਿਵੇਂ ਅਸੀਂ ਇੱਕ ਪੈਨ ਦੇ ਵਿੱਚ ਸਪਰਿੰਗ ਦੇਖਿਆ ਹੈ, ਉਹਨੂੰ ਇੱਕ ਪਾਸੇ ਮੋੜਦੇ ਰਹੋ ਤਾਂ ਉਹਦਾ ਇੱਕ ਪਾਸਾ ਘਟਦਾ ਜਾਏਗਾ ਤੇ ਦੂਜਾ ਪਾਸਾ ਫੈਲਦਾ ਜਾਏਗਾ। ਉਹਨੂੰ ਬਰਾਬਰ ਕਰਨ ਲਈ ਦੂਜੇ ਪਾਸੇ ਝੁਕਾਉਣਾ ਵੀ ਜ਼ਰੂਰੀ ਹੈ। ਪੇਟ ਦੀਆਂ ਸਮੱਸਿਆਵਾਂ ਜਿਹੜੀਆਂ ਨੇ, ਉਹਨਾਂ ਨੂੰ ਘਟਾਉਣ ਲਈ ਸੁਪਤ ਵਜਰਾਸਨ ਜ਼ਰੂਰ ਕਰੋ। ਸਿੱਖਣ ਤੇ ਤੁਹਾਨੂੰ 2-4 ਦਿਨ, ਹਫ਼ਤਾ ਲੱਗ ਜਾਏਗਾ, ਪਰ ਔਖਾ ਨਹੀਂ ਜੇ। ਇਹ ਭੈਣ ਭਰਾ ਜਿੰਨੇ ਆਏ ਨੇ, ਇਹਨਾਂ ਚੋਂ ਤਕਰੀਬਨ ਅੱਧੇ ਜ਼ਰੂਰ ਕਰ ਲੈਣਗੇ। ਜਿਹੜੇ ਨਵੇਂ ਆਏ ਨੇ, ਉਹ ਸਿੱਖਦੇ ਪਏ ਨੇ, ਉਹਨਾਂ ਨੂੰ ਥੋੜ੍ਹਾ ਸਮਾਂ ਲੱਗੇਗਾ। ਵਜਰਾਸਨ 'ਚ ਬੈਠ ਜਾਣਾ, ਪੈਰਾਂ ਨੂੰ ਸਰੀਰ ਤੋਂ ਬਾਹਰ ਕੱਢ ਲੈਣਾ, ਪਿੱਛੇ ਹੱਥਾਂ ਤੇ ਭਾਰ, ਫਿਰ ਹੌਲੀ ਹੌਲੀ ਕੂਹਣੀਆਂ ਤੇ ਭਾਰ ਤੇ ਫਿਰ ਪਿੱਠ ਦੇ ਭਾਰ ਲੇਟ ਜਾਣਾ। ਇਹ ਕਿਰਿਆ ਮੁਕੰਮਲ ਸੁਪਤ ਵਜਰਾਸਨ ਹੈ। ਪੇਟ ਤੇ ਤੁਹਾਨੂੰ ਬੜੀ ਖਿੱਚ ਪਈ ਮਹਿਸੂਸ ਹੋਵੇਗੀ। ਸਾਡੇ ਅੰਤੜੀਆਂ ਇਕੱਠੀਆਂ ਹੋਣ ਦਾ, ਅੰਤੜੀਆਂ ਜੁੜ ਜਾਣ ਦਾ ਕਈ ਵਾਰੀ ਸਾਡੇ ਧਿਆਨ ਚ ਆਉਂਦਾ ਹੈ ਕਿ ਕਿਸੇ ਦੀਆਂ ਅੰਤੜੀਆਂ ਚਿਪਕ ਗਈਆਂ ਸੀ, ਉਹਨਾਂ ਨੂੰ ਕੱਟਣਾ ਪਿਆ ਹੈ। ਇਹ ਕਿਰਿਆ ਤੁਸੀਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਸ਼ਾਮਲ ਕਰ ਲਓ, ਇਹ ਨੌਬਤ ਕਦੇ ਵੀ ਨਹੀਂ ਆਏਗੀ। ਇਸ ਕਿਰਿਆ ਦੇ ਵਿੱਚ ਲੇਟ ਕੇ ਜੇ ਤੁਸੀਂ ਤਾਨ ਆਸਣ ਕਰ ਲੈਂਦੇ ਹੋ ਤਾਂ ਹਾਰਟ ਦੇ ਲਈ ਇੱਕ ਬਹੁਤ ਵੱਡਾ ਟੌਨਿਕ ਸਾਬਤ ਹੋਵੇਗੀ। ਹੱਥ ਜੋੜਨੇ ਨੇ, ਹਥੇਲੀਆਂ ਉੱਪਰ ਨੂੰ, ਸਾਹ ਭਰਦੇ ਹੋਏ ਹੱਥ ਪਿੱਛੇ ਜ਼ਮੀਨ ਨੂੰ ਟੱਚ ਕਰਨਗੇ, ਸਾਹ ਛੱਡਦੇ ਹੋਏ ਅੱਗੇ ਬਾਡੀ ਨੂੰ। ਵਾਰ-ਵਾਰ ਕਰੋ। ਜਿਵੇਂ ਪਿੱਛੇ ਗਏ ਸੀ, ਉਵੇਂ ਹੌਲੀ ਹੌਲੀ ਵਾਪਸ। ਪਹਿਲਾਂ ਕੂਹਣੀਆਂ ਤੇ ਭਾਰ, ਫਿਰ ਹੋਰ ਉੱਪਰ ਆ ਕੇ ਹੱਥਾਂ ਤੇ ਭਾਰ, ਫਿਰ ਵਾਪਸ ਆ ਜਾਓ। ਇਹ ਕਿਰਿਆ ਤੁਹਾਡੀ ਜ਼ਿੰਦਗੀ 'ਚ ਬੜੀਆਂ ਵੱਡੀਆਂ ਤਬਦੀਲੀਆਂ ਲਿਆ ਸਕਦੀ ਹੈ। ਔਰ ਇਸ ਚੀਜ਼ ਨੂੰ ਕਾਊਂਟਰ ਕਰਨ ਲਈ, ਜਿਵੇਂ ਅਸੀਂ ਪਿੱਛੇ ਝੁਕੇ ਹਾਂ, ਉੱਪਰਲੇ ਮਸਲ ਸਾਰੇ ਖਿੱਚੇ ਗਏ ਨੇ, ਇਸ ਦੀ ਜਿਹੜੀ ਵਿਪਰੀਤ ਕਿਰਿਆ ਹੈ ਜਾਂ ਇਸ ਨੂੰ ਬੈਲੈਂਸ ਕਰਨ ਲਈ ਹੈ, ਉਸ ਦਾ ਨਾਂ ਹੈ ਪਸ਼ਚਿਮੋਤਾਨਾਸਨ। ਉਹ ਵੀ ਨਾਲ ਹੀ ਕਰ ਲਿਆ ਜਾਵੇ ਤਾਂ ਬਹੁਤ ਅੱਛਾ ਹੈ। ਪੈਰਾਂ ਨੂੰ ਖੋਲਾਂਗੇ। ਸਾਹ ਭਰਦੇ ਹੋਏ ਹੱਥ ਉੱਪਰ ਜਾਣਗੇ, ਸਾਹ ਛੱਡਦੇ ਹੋਏ ਪੈਰਾਂ ਨੂੰ ਫੜਾਂਗੇ।
ਅੱਗੇ ਝੁਕਣ ਦੀ ਕੋਸ਼ਿਸ਼ ਕਰੋ ਜਿੰਨਾ ਝੁਕ ਸਕਦੇ ਹੋ। ਇੱਕ ਵਾਰ ਫੇਰ, ਇੱਕ ਵਾਰ ਫੇਰ। ਇਹ ਕਿਰਿਆ ਬੱਚਿਆਂ ਦਾ ਕੱਦ ਵਧਾਉਣ 'ਚ ਇਹ ਦੋਵੇਂ ਕਿਰਿਆਵਾਂ ਬਹੁਤ ਵੱਡੀ ਭੂਮਿਕਾ ਅਦਾ ਕਰਦੀਆਂ ਨੇ। ਜੇ ਛੋਟੀ ਉਮਰ 'ਚ ਬੱਚਿਆਂ ਨੂੰ ਕਰਵਾਏ ਜਾਣ ਇਹ ਆਸਣ, ਤਾਂ ਨਾਰਮਲ ਹਾਈਟ ਜਿੰਨੀ ਉਹਨਾਂ ਨੇ ਲੈਣੀ ਹੈ, ਉਹ ਉਹਨਾਂ ਦੀ ਪ੍ਰੋਪਰ ਹੋ ਜਾਵੇਗੀ। ਜਿਹੜੇ ਬੱਚੇ ਕੱਦ 'ਚ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਪੂਰੀ ਗਰੋਥ ਨਹੀਂ ਮਿਲੀ, ਉਹਨਾਂ ਨੂੰ ਇਹ ਦੋਵੇਂ ਕਿਰਿਆਵਾਂ ਜ਼ਰੂਰ ਕਰਵਾਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੱਦਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।